ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਮੁਗਲ ਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਰਣਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤਿੰਨ ਨਗ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਦੋ ਗਾਵਾਂ ਤੇ ਇੱਕ ਇਹ ਦੋਸਤੋ ਔਂਸਰ ਝੋਟੀ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਦੋਸਤੋ ਕਰਨੀ ਆ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਆਪਾਂ ਇਹਨਾਂ ਪਸ਼ੂਆਂ ਦੀ ਪੁੱਛ ਲੈਂਦੇ ਹਾਂ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਹਾਂ, ਵਧੀਆ ਵਧੀਆ।
ਠੀਕ ਹੈ ਜੀ, ਵਾਹਵਾ ਟਾਈਮ ਬਾਅਦ ਹੀ ਹੈ ਕਿ ਮੌਕਾ ਮਿਲਿਆ ਨਾ।
ਹਾਂ, ਟਾਈਮ ਫਿਰ ਇਸ ਤਰ੍ਹਾਂ ਝੋਨੇ ਦਾ ਸੀਜ਼ਨ ਚੱਲਣ ਡਿਆ ਸੀ।
ਹਾਂਜੀ ਹਾਂਜੀ,
ਇੱਕ ਇਹ ਆ ਵੀ ਇੱਕ ਦੋ ਨਗ ਆਉਂਦੇ ਆ ਤੇ ਉਹ ਨਾਲੋਂ ਨਾਲ ਵਿਕਦੇ ਜਾਂਦੇ ਆ, ਭੈਣ ਭਰਾ ਲੱਗੇ ਆ ਗਾਹਕ, ਤੇ ਉਹ ਆਉਂਦਾ ਫਿਰ ਇੱਕ ਅੱਧਾ ਹੁੰਦਾ ਲੈ ਜਾਂਦਾ।
ਵੇਖ ਜਾਂਦੇ। ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ, ਹੋਰ ਤੁਸੀਂ ਸੁਣਾਓ, ਠੀਕ ਠਾਕ ਆ?
ਵਧੀਆ ਵੀਰ ਜੀ, ਵਧੀਆ, ਠੀਕ ਹੈ ਜੀ।
ਚਲੋ ਸ਼ੁਕਰ ਹੈ।
ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਣਾ ਐਡਰੈਸ ਮਾੜਾ ਜਿਹਾ ਬੋਲ ਦਿਓ।
ਐਡਰੈਸ ਵੀਰ ਜੀ, ਨਾਮ ਮੇਰਾ ਰਣਜੀਤ ਸਿੰਘ ਆ, ਪਿੰਡ ਮੁਗਲਚੱਕ ਪੰਨੂਆ, ਜ਼ਿਲ੍ਹਾ ਵੀ ਤਰਨਤਾਰਨ ਤੇ ਤਹਿਸੀਲ ਵੀ ਆਪਣੀ ਤਰਨਤਾਰਨ ਹੀ ਹੈ ਜੀ।
ਹਾਂਜੀ ਹਾਂਜੀ,
ਤੇ ਆਪਾਂ ਪੱਟੀ ਰੋਡ ਦੇ ਉੱਤੇ ਰਹਿੰਦੇ, ਬਿਲਕੁਲ ਮੇਨ ਹਾਈਵੇ ਦੇ ਉੱਤੇ।
ਠੀਕ ਹੈ ਜੀ। ਬਿਲਕੁਲ ਆਪਣੇ ਜੰਡੋ ਕੇ ਪਿੰਡ ਲਾਗੇ ਹੀ ਹੈ ਨਾ, ਗਾੜੀ ਸ਼ਾਹਪੁਰਾ ਪਿੰਡ ਵੀ ਲਾਗੇ ਹੀ ਹੈ।
ਹਾਂ, ਜੰਡੋ ਕੇਸਰੀ ਵਾਲੀ ਦੇ ਨਾਲ ਹੀ। ਹਾਂਜੀ ਹਾਂ, ਹਾਂਜੀ ਹਾਂਜੀ, ਇਹ ਪਿੰਡ ਨੇੜੇ ਨੇੜੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਵੀ ਬੋਲ ਦਈਏ ਜੀ ਆਪਣਾ।
ਫੋਨ ਨੰਬਰ ਆਪਣਾ ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ ਹੈ ਜੀ।
ਹਾਂਜੀ, ਠੀਕ ਹੈ ਜੀ, ਇਸੇ ਨੰਬਰ ਤੇ WhatsApp ਚੱਲਦਾ।
ਹਾਂਜੀ, ਇਸੇ ਤੇ WhatsApp ਚੱਲਦਾ, ਇੱਕ ਹੀ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ,
ਦੋਸਤੋ ਮੇਨ ਜਿਹੜਾ ਪੱਟੀ ਤੋਂ ਤਰਨਤਾਰਨ ਰੋਡ ਆ ਵੀਰ ਦਾ, ਉੱਥੇ ਲਾਗੇ ਹੀ ਫਾਰਮ ਆ, ਬਿਲਕੁਲ ਜੰਡੋ ਕੇ ਲਾਗੇ ਪੈਂਦਾ ਪਿੰਡ, ਲਾਗੇ ਹੀ ਸ਼ਾਹਪੁਰਾ ਪਿੰਡ ਆ। ਬਿਲਕੁਲ ਦੋਸਤੋ ਰੋਡ ਤੋਂ ਕੋਈ ਅੱਧਾ ਕੀ ਕਿੱਲਾ ਹਟਵਾਂ ਹੋਊਗਾ ਜੀ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀਰ ਨੇ, ਫੋਨ ਨੰਬਰ ਸਕਰੀਨ ਤੇ ਚੱਲੂਗਾ। ਦੱਸੀਏ ਵੀਰ ਗੱਭਣ ਗਾਂ ਦੇ ਬਾਰੇ, ਜਿਹੜੀ ਇਹ ਗਾਂ ਆਪਾਂ ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਵੀਰ ਜੀ ਦੂਸਰਾ ਸੂਆ ਸੂਣੀ ਹੈ, ਇਹ ਤਿਆਰ ਹੀ ਆ, ਦੋ ਚਾਰ ਦਿਨ ਲੈ ਜਾਊਗੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ
ਤੇ ਪਹਿਲੇ ਸੂਏ ਦਾ ਕੋਈ ਪਤਾ ਕੀਤਾ ਰਿਕਾਰਡ ਦਾ ਕਿੰਨਾ ਕੁ ਹੈ?
ਇਹ ਚੌਦਾਂ ਪੰਦਰਾਂ ਕਿਲੋ ਦੁੱਧ ਭਰਦੀ ਹੈ ਜੀ।
ਚੌਦਾਂ ਪੰਦਰਾਂ ਕਿਲੋ ਚਵਾਇਆ ਹੈ ਨਾ।
ਹਾਂ, ਪਹਿਲੇ ਸੂਏ ਐਤਕੀ ਸੋਲਾਂ ਦੇ ਲਾਗੇ ਬੰਨੇ ਚੱਲੂ, ਸੋਲਾਂ ਸਤਾਰਾਂ।
ਠੀਕ ਹੈ ਜੀ। ਆਓ ਐਤਕੀ ਥੋੜੀ ਜਿਹੀ ਉਮੀਦ ਵੱਧ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਵਧੂਗੀ ਦੋ ਕਿਲੋ। ਹਾਂਜੀ,
ਪਿਓਰ ਜਰਸੀ ਦੋਸਤੋ ਚੈੱਕ ਕਰ ਲਓ। ਅਜੇ ਸੂਣ ਦੇ ਵਿੱਚ ਦੋਸਤੋ ਟਾਈਮ ਪਿਆ ਵਾ, ਕਿੰਨਾ ਕੁ ਟਾਈਮ ਖੜਦੀ ਹੈ ਵੈਸੇ ਵੀਰ ਜੀ? ਦਿਨ ਇਹਦੇ ਕਿੰਨੇ ਕੁ ਦਿਨਾਂ ਨੂੰ ਪੂਰੇ ਨੇ?
ਦਿਨ ਵੀਰ ਜੀ ਇਹਦੇ ਚਾਰ ਤਰੀਕ ਨੂੰ ਪੂਰੇ ਆ।
ਚਾਰ ਅਗਸਤ ਨੂੰ, ਯਾਨੀ ਕਿ ਦੋ ਤਰੀਕ, ਦੋ ਦਿਨ ਰਹਿ ਗਏ ਬਾਕੀ ਹੈ ਨਾ।
ਹਾਂਜੀ, ਹਾਂ, ਦੋ ਦੋ ਦਿਨ ਰਹਿ ਗਏ ਜੀ, ਬਾਕੀ ਇਹ ਦੋ ਦਿਨ ਉੱਤੇ ਲੈ ਜੇ, ਤਿੰਨ ਲੈ ਜੇ, ਉਹ ਬਾਕੀ ਹੁਣ ਇਹਦੇ ਤੇ।
ਹਾਂ ਠੀਕ ਹੈ ਜੀ। ਹਾਂਜੀ ਹਾਂਜੀ, ਕਿਉਂਕਿ ਰਾਜੀ ਆ ਪੂਰੀ ਦਿਨ ਖੜੂਗੀ ਉੱਤੇ ਹੈ ਨਾ।
ਹਾਂਜੀ, ਲਓ ਜੀ।
ਠੀਕ ਹੈ ਜੀ। ਲਿਆਓ ਜੀ ਕੱਢੀਏ ਬਾਹਰ ਨੂੰ, ਤੋੜ ਕੇ ਵਿਖਾਈਏ। ਲਓ ਦੋਸਤੋ ਸੂਆ ਦੂਜਾ ਸੂਣੀ ਜੇ, ਚੈੱਕ ਕਰ ਲਿਓ। ਪਹਿਲੇ ਸੂਏ ਵੀਰ ਕਹਿੰਦਾ ਵੀ ਇਹਨੇ ਕੋਈ ਚੌਦਾਂ ਪੰਦਰਾਂ ਕਿਲੋ ਦੇ ਲਾਗੇ ਬੰਨੇ ਦੁੱਧ ਚਵਾਇਆ। ਚਾਰ ਅਗਸਤ ਨੂੰ ਇਹਦੇ ਦਿਨ ਕਰਮਾਈ ਦੇ ਜਿਹੜੇ ਆ ਗਿਣਤੀ ਵਾਲੇ ਪੂਰੇ ਹੁੰਦੇ ਆ। ਬਾਕੀ ਉੱਤੇ ਟਾਈਮ ਕਿੰਨਾ ਖੜਦੀ ਹੈ ਇਹ ਮਾਲਕ ਜਾਣਦਾ। ਕੱਦ ਕਾਠ ਗਾਂ ਦਾ ਚੈੱਕ ਕਰ ਲਿਓ, ਪਿਓਰ ਜਰਸੀ ਦੋਸਤੋ। ਆ ਲਓ ਜੀ, ਕਰੋ ਚੈੱਕ।
ਦੁੱਧ ਜਿਹੜਾ ਲਾਉਣਾ ਕਰਮਾਈ ਨੇ ਜਿਹੜਾ ਸ਼ੁਰੂ ਕਰ ਦਿੱਤਾ। ਲਓ ਜੀ, ਪੂਰੀ ਰਾਜੀ, ਪੂਰੀ ਜੰਮੀ ਪਲੀ ਹੈ। ਲਓ ਜੀ, ਜਿਹੜੇ ਵੀਰ ਜਰਸੀ ਗਾਂ ਸ਼ੌਕੀਨ ਖਰੀਦਣ ਦੇ ਚਾਹਵਾਨ ਆ, ਸ਼ੌਕੀਨ ਆ, ਉਹਨਾਂ ਵਾਸਤੇ ਦੋਸਤੋ ਇਹ ਬਹੁਤ ਵਧੀਆ ਗਾਂ ਵਾ। ਰੇਟ ਵੀ ਨਾਰਮਲ ਹੀ ਹੋਊਗਾ, ਕੋਈ ਜ਼ਿਆਦਾ ਨਹੀਂ ਹੋਊਗਾ, ਕਿਉਂਕਿ ਵੈਸੇ ਜਰਸੀ ਗਾਵਾਂ ਜਿਹੜੀਆਂ ਵਾ ਬਹੁਤ ਘੱਟ ਮਿਲਦੀਆਂ।
ਬਾਕੀ ਠੰਡੀ ਹੈ ਵੀਰ ਜੀ।
ਲਓ ਜੀ, ਕਰੋ ਚੈੱਕ ਜੀ। ਚਵਾਈ ਚੂਈ ਦੋਸਤੋ ਵੀਰ ਕਹਿੰਦਾ ਵੀ ਇੱਕ ਨੰਬਰ ਦੀ ਵਧੀਆ। ਬਾਕੀ ਜਿਹੜੇ ਵੀਰ ਨੇ ਖੜਨੀ ਆ ਗੱਬਣ ਗਾਂ ਵਾ, ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਓ।
ਹਾਂ ਹਾਂ
ਹਾਂਜੀ ਵੀਰ ਜੀ, ਦੱਸੀਏ ਜਾਇਜ਼ ਜਿਹਾ ਮੁੱਲ ਕਰੀਏ ਜੀ।
ਵੀਰ ਜੀ, ਵੇਖ ਲਓ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਜੇ, ਬਾਜ਼ਾਰ ਵੇਖ ਲਓ ਕਿਸ ਤਰ੍ਹਾਂ ਦਾ ਚੱਲਣ ਡਿਆ।
ਹਾਂਜੀ। ਹਾਂਜੀ ਹਾਂਜੀ
ਹਾਂਜੀ, ਤੇ ਆਪਾਂ ਨੂੰ ਭਾਜ ਮਿਲੀ, ਆਪਾਂ ਭਾਜ ਹੀ ਦੇ ਦੇਣੀ ਆ।
ਹਾਂਜੀ
ਆਪਾਂ ਕੋਈ ਇਹਦਾ ਪਚਵੰਜਾ ਸੱਠ ਨਹੀਂ ਕਰਨਾ, ਆਪਾਂ ਬਵੰਜਾ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਬਵੰਜਾ ਹਜ਼ਾਰ ਦੀ।
ਹਾਂਜੀ, ਉਹ ਚੋਂ ਕੋਈ ਹੋ ਜੂ ਹਜ਼ਾਰ ਖੰਡ ਦਾ ਮਾਣ ਤਾਣ, ਪੰਜਾਹ ਦੀ ਦੇ ਦਾਂਗੇ ਜੀ, ਦੇ ਦਾਂ, ਕੋਈ ਜ਼ਿਆਦਾ ਨਾ ਵੀਰ ਮਜਬੂਰ ਕਰੇ ਤੇ ਦੇ ਦਾਂਗੇ, ਪੰਜਾਹ ਦੀ ਦੇ ਦਾਂਗੇ।
ਕਿੰਨਾ ਕੁ ਮਾਨਤਾਨ ਹੋਊਗਾ? ਯਾਨੀ ਕਿ ਪੰਜਾਹ ਵੀਹ ਦੇ ਲੱਗ ਬਣੇ ਆਉਂਦੀ ਹੈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਵੈਸੇ ਡਿਮਾਂਡ ਵਾਲੇ ਪਾਸੇ ਜਾਈਏ ਤੇ ਬਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਲੈਣ ਦੇਣ ਮੁੱਲ ਜਿਹੜਾ ਪੰਜਾਹ ਹਜ਼ਾਰ ਰੁਪਈਆ ਵਾ ਦੋਸਤੋ। ਵੈਸੇ ਮੈਂ ਫਿਰ ਵੀ ਕਹਿੰਦਾ ਵੀ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਓ। ਪਿਓਰ ਜਰਸੀ ਦੋਸਤੋ ਪੰਜਾਬ ਵਾਲੀ, ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ ਇਹਦੀ ਫੇਸ ਕੁਆਲਿਟੀ। ਮਤਲਬ ਵੀਰ ਜੀ ਮੜੀ ਦੀ ਫੇਸ ਕੁਆਲਿਟੀ ਐਨੂੰ ਕਰਦੀ ਹੈ, ਇਧਰੋਂ ਫੜ ਲਓ ਮਾੜਾ ਜਿਹਾ ਮੂੰਹ।
ਲਓ ਜੀ।
ਆ ਲਓ ਜੀ, ਆਹ ਕਰੋ ਚੈੱਕ ਜੀ ਇਹਦੀ ਫੇਸ ਕੁਆਲਿਟੀ। ਲਓ ਜੀ, ਠੀਕ ਹੈ ਜੀ। ਸੂਆ ਦੋਸਤੋ ਦੂਸਰਾ ਸੂਣੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਜਿਹੜਾ ਪਹਿਲੇ ਸੂਏ ਨੇ ਕਰਮਾਈ ਨੇ ਚਵਾਇਆ, ਦੂਜੇ ਸੂਏ ਦੋਸਤੋ ਵੱਧ ਹੀ ਉਮੀਦ ਆ। ਇਹਦੇ ਨਾਲ ਇੱਕ ਗਾਂ ਵੀਰ ਦੇ ਕੋਲ ਹੋਰ ਸੂਈ ਆ। ਹਾਂਜੀ, ਦੱਸੀਏ ਵੀਰ ਜੀ ਇਸ ਗਾਂ ਬਾਰੇ ਆਪਾਂ।
ਇਹ ਵੀਰ ਜੀ ਦੂਸਰਾ ਸੂਆ ਸੂਈ ਜੇ,
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਇਹਦਾ ਉਹ ਵੱਛਾ ਜੇ, ਕੋਈ ਮਹੀਨੇ ਦਾ ਗਿਣ ਲਓ, ਡੇਢ ਦਾ ਗਿਣ ਲਓ।
ਆਹ ਦੋਸਤੋ ਵੱਛਾ ਜੇ, ਟਾਈਮ ਤੁਸੀਂ ਅੰਦਾਜ਼ਾ ਆਪ ਖੁਦ ਲਾ ਲਿਓ, ਮਹੀਨਾ ਲਾ ਲਓ, ਡੇਢ ਮਹੀਨਾ ਲਾ ਲਓ, ਇਹ ਤੁਹਾਡੇ ਤੇ ਡਿਪੈਂਡ ਕਰਦੀ ਗੱਲ। ਕਿੰਨਾ ਦੁੱਧ ਵੀਰ ਜੀ ਹੁਣ ਤਿਆਰ ਹੈ ਮੁੱਲ?
ਇਹਦੇ ਥੱਲੇ ਵੀਰ ਜੀ ਨੌ ਕਿਲੋ ਦੁੱਧ ਤਿਆਰ ਆ, ਪੱਕਾ ਦੋ ਟਾਈਮ ਹੈ, ਲੋਹੇ ਵਰਗਾ, ਦੋਵੇਂ ਟਾਈਮ ਬੱਚੇ ਤੇ ਮਿਲੂਗੀ।
ਪੱਕਾ ਦੋਵੇਂ ਦੋਨੋਂ ਟਾਈਮ ਮਿਲਦੀ? ਠੀਕ ਹੈ ਜੀ, ਲਿਆਓ ਜੀ ਕੱਢੀਏ ਬਾਹਰ ਨੂੰ।
ਹਾਂ, ਲਓ ਜੀ,
ਲਓ ਦੋਸਤੋ, ਸੂਈ ਨੂੰ ਕੋਈ ਡੇਢ ਕੁ ਮਹੀਨੇ ਦੇ ਲੱਗ ਬੰਨੇ ਟਾਈਮ ਹੋ ਗਿਆ ਜੀ। ਨੌ ਲੀਟਰ ਦੁੱਧ ਜਿਹੜਾ ਪੱਕਾ ਤਿਆਰ ਹੋਊਗਾ ਜੀ। ਇਹਦਾ ਮੁੱਲ ਦੋਸਤੋ ਬਿਲਕੁਲ ਜਾਇਜ਼ ਹੀ ਹੋਊਗਾ, ਜਿਹੜੇ ਵੀਰ ਨੇ ਖੜਨੀ ਹੈ ਰੱਖਣੀ ਹੈ। ਗਰਮੀਆਂ ਦੇ ਵਿੱਚ ਦੋਸਤੋ ਦੁੱਧ ਨੇ ਬੜੇ ਮਜ਼ੇ ਨਾਲ ਚਵਾਈ ਜਾਣਾ। ਲਓ ਜੀ, ਕਰੋ ਚੈੱਕ। ਦੋਵੇਂ ਟਾਈਮ ਹੀ ਬੱਚੇ ਤੇ ਮਿਲਦੀ ਜੀ। ਥਣਾ ਥਣਾ ਦੀ ਕੁਆਲਿਟੀ ਹੈ ਜਿਹੜੀ ਬਹੁਤ ਵਧੀਆ। ਬਾਕੀ ਦੋਸਤੋ ਪ੍ਰਿੰਟ ਵੀ ਗਾਂ ਦਾ ਚੰਗਾ ਵਾ, ਜੇ ਕੋਈ ਵੀਰ ਸਾਂਭ ਲੂਗਾ ਤਾਂ ਦੁੱਧ ਵੱਧ ਵੀ ਸਕਦੀ ਥੋੜਾ ਬੜਾ। ਬਾਕੀ ਨਹੀਂ ਤੇ ਨੌ ਕਿਲੋ ਦੁੱਧ ਜਿਹੜਾ ਮੌਕੇ ਤੇ ਹੈਗਾ ਤਿਆਰ ਹੈ। ਮਿਲਕ ਵੈਨ ਬਹੁਤ ਮੋਟੀ ਮਿਲ ਗਈ ਜੀ।
ਦੁੱਧ ਦਸ ਗਿਆਰਾਂ ਕਿਲੋ ਕਰ ਦੋਗੇ ਵੀਰ ਜੀ ਕੋਈ ਸਾਂਭ ਲਏ ਤੇ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ।
ਹਾਂਜੀ, ਤੇ ਬਾਕੀ ਤੁਸੀਂ ਟਾਈਮ ਦੱਸ ਦਿਓ, ਅਜੇ ਬਾਰਾਂ ਕੀ ਵਜੇ ਆ
ਹਾਂਜੀ, ਟਾਈਮ ਦੋਸਤੋ ਬਾਰਾਂ ਸਵਾ ਬਾਰਾਂ ਦਾ ਟਾਈਮ ਹੋਊਗਾ ਜੀ ਅੰਦਾਜ਼ਾ ਕੋਈ।
ਤੇ ਮਤਲਬ ਸਾਢੇ ਕੁ ਛੇ ਛੇ ਵਜੇ ਦੀ ਚੁਆਈ ਆ।
ਠੀਕ ਹੈ ਜੀ,
ਹਾਂ, ਕੋਈ ਆਪਾਂ ਰੋਕੀ ਨਹੀਂ, ਕੋਈ ਕੁਛ ਨਹੀਂ, ਜੋ ਕੁਝ ਹੈਗਾ ਇਸ ਤਰ੍ਹਾਂ ਹੀ ਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਜਿਹੜੇ ਵੀਰ ਨੇ ਖੜਨੀ ਆ ਤਸੱਲੀ ਆਪਣੀ ਕਰ ਲਿਓ। ਸੂਈ ਹੈ ਗਾਂ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ।
ਦੱਸੋ ਵੀਰ ਜੀ ਮੁੱਲ ਦਾ।
ਇਹਦਾ ਵੀਰ ਜੀ ਛੋਟਾ ਜਿਹਾ ਮੁੱਲ ਆ, ਤੀਹ ਬੱਤੀ ਜੋ ਮਰਜ਼ੀ ਕਰੀ ਜਾਈਏ, ਅਠਾਈ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ, ਕਿੰਨਾ ਕੁ ਮਾਨਤਾਨ ਫਿਰ?
ਅਠਾਈ ਚੋਂ ਛੱਡ ਦਿਆਂਗੇ ਕਿਰਾਇਆ ਭਾੜਾ ਕੋਈ।
ਅੱਛਾ ਜੀ, ਕਿਰਾਇਆ ਬੜਾ, ਯਾਨੀ ਕਿ ਪੱਚੀ ਪੁੱਚੀ ਦੇ ਲਾਗੇ ਬੰਨੇ ਆਉਣੀ।
ਹਾਂ ਦੇ ਦਿਆਂਗੇ, ਦੇ ਦਿਆਂਗੇ, ਕੋਈ ਨਹੀਂ, ਪੱਚੀ ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਡਿਮਾਂਡ ਵੈਸੇ ਵੀਰ ਨੇ ਅਠਾਈ ਹਜ਼ਾਰ ਰੁਪਈਆ ਰੱਖੀ ਆ, ਪੱਚੀ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਨੌ ਲੀਟਰ ਦੁੱਧ ਪੱਕਾ ਤਿਆਰ ਜੇ, ਬੱਚਾ ਮਗਰ ਵੱਛਾ ਜੇ, ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ। ਇਹ ਤੋਂ ਅੱਗੇ ਵੀਰ ਜੀ ਜਿਹੜੀ ਔਂਸਰ ਝੋਟੀ ਹੈ, ਇਹਦੇ ਬਾਰੇ ਦੱਸੀਏ ਜੀ।
ਆਹੋ ਝੋਟੀ ਜੀ, ਝੋਟੀ ਵੇਖੋ ਜੀ, ਨਿੱਕਾ ਨਿੱਕਾ ਸਿੰਗ ਆ, ਦੇਖੋ ਜੀ,
ਹਾਂਜੀ, ਲਓ ਜੀ ਦੋਸਤੋ, ਕਰੋ ਚੈੱਕ। ਹਾਂਜੀ, ਲਓ ਜੀ, ਇਹ ਦੋਸਤੋ ਹੈਗੀ ਜੀ ਲੋਹੀ ਝੋਟੀ।
ਲੋਹੀ ਮੂਰਤ ਵਰਗੀ, ਪਤਲਾ ਪਿੰਡਾ ਜੇ, ਕਾਗਜ਼ ਵਰਗਾ।
ਹਾਂਜੀ, ਲਓ ਜੀ, ਚੈੱਕ ਕਰ ਲਓ।
ਥਣ ਥਣ ਵੇਖੋ ਜੀ।
ਹਾਂਜੀ, ਥਣਾ ਥਣਾ ਦੀ ਕੁਆਲਿਟੀ ਦੋਸਤੋ, ਔਂਸਰ ਝੋਟੀ ਹੈ ਜੀ, ਮੇਰੇ ਹਿਸਾਬ ਨਾਲ ਦੋ ਦੰਦ ਹੀ ਹੋਣੀ ਹੈ ਇਹਨੂੰ, ਹੈ ਨਾ?
ਹਾਂ ਦੋ ਦੰਦ ਹੈ ਜੀ, ਦੋ ਦੰਦ ਹੋਈ ਹੈ।
ਠੀਕ ਹੈ ਜੀ, ਲਿਆਓ ਜੀ, ਤੋੜ ਕੇ ਦਿਖਾ ਦਈਏ ਜੀ ਮਾੜੀ ਜੀ।
ਥੋੜੀ ਜਿਹੀ ਨਾ ਸਾਂਭ ਕਿਸੇ ਨੇ ਘੱਟ ਕੀਤੀ ਆ, ਝੋਟੀ ਬਣਨ ਵਾਲੀ ਆ।
ਹਾਂਜੀ ਹਾਂਜੀ, ਤੋੜ ਕੇ।
ਛੇ ਮਹੀਨੇ ਛੇ ਮਹੀਨੇ ਪੱਠੇ ਖਾ ਗਈ ਨਾ ਤੇ ਵਧੀਆ ਝੋਟੀ ਹੋ ਜਾਊਗੀ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਤੋੜ ਕੇ ਵਿਖਾਈਏ ਜੀ ਮਰੀਜ਼।
ਹਾਂਜੀ ਲਓ ਜੀ।
ਲਓ ਜੀ ਦੋਸਤੋ, ਤੋੜ ਕੇ ਵਿਖਾਉਣ ਦਾ ਇੱਕ ਇਹ ਮਤਲਬ ਹੁੰਦਾ ਕਿ ਵੇਖ ਲੈਂਦਾ ਬੰਦਾ ਕਿ ਚਾਲ ਚੂਲ ਦੀ ਕਿੱਦਾਂ ਦੀ ਹੈ, ਕੋਈ ਲੰਗ ਲੁੰਗ ਤੇ ਨਹੀਂ ਮਾਰਦੀ ਮਾੜਾ ਮੋਟਾ। ਲਓ ਜੀ, ਕਰੋ ਚੈੱਕ। ਬਿਲਕੁਲ ਦੋਸਤੋ, ਤੋਰ ਵੇਖ ਲਓ ਜੀ। ਲਿਆਓ ਜੀ, ਮੋੜੋ ਜੀ।
ਬਾਕੀ ਸਿੰਗੀ ਵੇਖੋ ਕਿੱਡੀ ਪਿਆਰੀ ਲੱਗੀ ਇਹਨੂੰ, ਨਿੱਕੀ ਨਿੱਕੀ ਸਿੰਗੀ ਆ।
ਨਾਲ ਲਓ ਜੀ ਇਹਦੀ ਫੇਸ ਕੁਆਲਿਟੀ ਦੋਸਤੋ, ਕਰੋ ਚੈੱਕ, ਕਰੋ ਚੈੱਕ ਜੀ। ਲੋਹੀ ਝੋਟੀ ਜੀ ਦੋਸਤੋ, ਲੋਹਾ ਪਸ਼ੂ ਜਿਹੜਾ ਵੈਸੇ ਦੁੱਧ ਚੰਗਾ ਚਵਾ ਦਿੰਦਾ, ਜੇ ਕੋਈ ਵੀਰ ਸੇਵਾ ਵਾਲਾ ਲੈ ਗਿਆ ਤੇ ਦੋਸਤੋ ਇਹ ਮੇਰੇ ਹਿਸਾਬ ਨਾਲ ਤਕਰੀਬਨ ਕੋਈ ਪੰਜਾਂ ਛੇਆਂ ਮਹੀਨਿਆਂ ਤੱਕ ਜਿਹੜੀ ਆ ਹੀਟ ਕੱਢ ਜੂਗੀ। ਚੈੱਕ ਕਰ ਲਿਓ। ਤੇ ਮੈਂ ਵੀਡੀਓ ਦੇ ਵਿੱਚ ਬੇਨਤੀ ਕਰ ਦਿੰਦਾ ਕਿ ਕੋਈ ਵੀਰ ਦੋ ਨੰਬਰ ਵਾਲਾ ਫੋਨ ਨਾ ਲਾਵੇ, ਜਿਹੜੇ ਵੀਰ ਨੇ ਖੜਨੀ ਆ ਘਰ ਰੱਖਣ ਵਾਲਾ ਵੀਰ ਕੋਈ ਫੋਨ ਲਾਵੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੀਰ ਵੱਲੋਂ ਵੀ ਬੇਨਤੀ ਇਹੋ ਹੀ ਆ ਵੀ ਕੋਈ ਦੋ ਨੰਬਰ ਵਾਲਾ ਵੀਰ ਫੋਨ ਨਾ ਲਾਵੇ।
ਹਾਂ ਆਪਣੇ ਵੱਲੋਂ ਵੀ ਇਹੋ ਹੀ ਆ ਵੀਰ ਜੀ ਬੇਨਤੀ ਸਾਰਿਆਂ ਨੂੰ ਵੀ ਕੋਈ ਦੋ ਨੰਬਰ ਵਾਲਾ ਨਾ ਵੀਰ ਮੇਰਾ ਫੋਨ ਲਾਵੇ, ਜਿਹਨੇ ਸਾਂਭਣੀ ਆ ਨਾ ਉਹ ਫੋਨ ਲਾਇਓ।
ਹਾਂਜੀ ਹਾਂਜੀ ਹਾਂਜੀ, ਜਿਹਨੇ ਘਰ ਰੱਖਣੀ। ਹਾਂ, ਠੀਕ ਹੈ ਜੀ।
ਕਿਉਂ ਦੋ ਨੰਬਰ ਵਾਲੇ ਤੇ ਬਥੇਰੇ ਫਿਰਦੇ ਆ, ਪਰ ਆਪਾਂ ਦੇਣੀ ਨਹੀਂ ਕਿਸੇ ਨੂੰ, ਆਪਾਂ ਦੇਣੀ ਸਾਂਭਣ ਵਾਲੇ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਕੋਈ ਮਤਲਬ ਕੋਈ ਬਹਾਨੇ ਨਾਲ ਵੀ ਫੋਨ ਨਾ ਲਾਵੇ ਮੇਰਾ ਵੀਰ, ਜਿਹਨੇ ਰੱਖਣੀ ਉਹ ਫੋਨ ਲਾਵੇ।
ਕਿਉਂ ਆਹੋ ਪਾਪ ਕਾਹਤੋਂ ਕਰਾਉਣਾ ਨਾ। ਠੀਕ ਹੈ, ਠੀਕ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਕੀ ਮੁੱਲ ਕਰਨਾ ਜੀ ਇਹਦਾ?
ਹਾਂਜੀ। ਮੁੱਲ ਵੀਰ ਜੀ ਉਹਦਾ ਪੱਚੀ ਛੱਬੀ ਜਿੰਨਾ ਮਰਜ਼ੀ ਕਰੀ ਜਾਈਏ, ਬਾਈ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ,
ਹਾਂਜੀ, ਬਾਈ ਹਜ਼ਾਰ ਦੀ। ਕਿੰਨਾ ਕੁ ਮਾਨਤਾਨ ਸਿੱਧਾ ਜੀ?
ਹਜ਼ਾਰ ਛੱਡ ਦਿਆਂਗੇ, ਵੀਹ ਕਰ ਦੋ ਪੂਰਾ, ਦੇ ਦਾਂਗੇ ਜੀ,
ਪੂਰਾ ਕਰ ਦਈਏ ਜੀ। ਲਓ ਜੀ ਦੋਸਤੋ, ਪੂਰਾ ਵੀਹ ਹਜ਼ਾਰ ਰੁਪਈਆ ਰੇਟ ਜੇ, ਜੇ ਕੋਈ ਵੀਰ ਸਾਂਭ ਲੂਗਾ।
ਦੇ ਦਾਂਗੇ।
ਤੇ ਜਦੋਂ ਦੋਸਤੋ ਇਹ ਮਤਲਬ ਦੁੱਧ ਤੇ ਆ ਜਾਂਦੀ ਹੈ, ਨਵੇਂ ਦੁੱਧ ਹੋ ਜਾਂਦੀ ਹੈ ਗੱਭਣ, ਤੇ ਫੇਰ ਦੋਸਤੋ ਇਹ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਕੋਈ ਸੱਠ ਸੱਤਰ ਹਜ਼ਾਰ ਰੁਪਏ ਤੋਂ ਉੱਤੇ ਹੀ ਹੋਊਗੀ।
ਨਹੀਂ ਭਾਈ ਝੋਟੀ ਬਣੂ ਅੱਸੀ ਪਚਾਸੀ ਹਜ਼ਾਰ ਦੀ, ਐਵੇਂ ਆਪਾਂ ਲੱਖ ਦੀ ਨਹੀਂ ਆਂਦੇ, ਅੱਸੀ ਪਚਾਸੀ ਹਜ਼ਾਰ ਦੀ ਝੋਟੀ ਬਣੂਗੀ।
ਹਾਂਜੀ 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 ਹਾਂਜੀ,
ਬੇਲ ਵੇਖੋ ਗੱਡੀ ਆ, ਕੱਦ ਕਾਠ ਵੇਖੋ ਸਾਰਾ, ਨਿੱਕਾ ਨਿੱਕਾ ਸਿੰਗ ਲੱਗਾ।
ਠੀਕ ਹੈ ਜੀ। ਲਓ ਚੈੱਕ ਕਰ ਲਓ ਦੋਸਤੋ, ਬਿਲਕੁਲ ਬਰੀਕ ਚਮੜੀ ਜਾ, ਕਰੋ ਚੈੱਕ, ਦੋਵੇਂ ਅੱਖਾਂ ਦੋਸਤੋ ਬਿਲਕੁਲ ਬਲੈਕ, ਸਾਰੀ ਜੈਡ ਬਲੈਕ ਹੀ, ਥੋੜੇ ਜਿਹੇ ਪੂਛ ਤੇ ਵਾਲ ਵਾਈਟ ਜੀ।
ਹਾਂ
ਤਿੰਨ ਨਗ ਵਿਖਾਏ ਆ, ਇੱਕ ਝੋਟੀ ਔਂਸਰ, ਇੱਕ ਗਾਂ ਜਿਹੜੀ ਸੂਈ ਸਵਾਈ ਤੇ ਇੱਕ ਗੱਭਣ ਗਾਂ। ਗੱਭਣ ਗਾਂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਕਰ ਲਓ। ਸੂਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋਲੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਮੁਗਲ ਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਈ ਦਾ ਰਣਜੀਤ ਸਿੰਘ।
ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਆਪਣਾ ਜੀ ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ, ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਬੇਨਤੀ ਆਪਣੀ ਹੋ ਰਿਹਾ ਵੀ ਜਿਹੜੇ ਵੀ ਵੀਰ ਭਰਾ ਨੇ ਲੈਣੀ ਹੈ ਨਾ, ਉਹ ਆਣ ਕੇ ਇੱਥੇ ਆਪਣੀ ਐ ਰੀਝ ਨਾਲ ਪਾਸ ਕਰਕੇ ਖੜੇ, ਹਾਂ ਤਸੱਲੀ ਨਾਲ ਖੜੇ, ਆਪਾਂ ਨੂੰ ਕੋਈ ਕਾਹਲੀ ਨਹੀਂ ਵੀ ਕੋਈ ਆਨਲਾਈਨ ਘੱਲਣੀ ਆ ਦਵਾ ਦਵ ਜਾਂ ਕੋਈ ਗੱਲਬਾਤ ਆ।
ਹੂੰ ਤਸੱਲੀ ਕਰ ਲਈ ਹੈ ਨਾ। ਹਾਂ, ਠੀਕ ਹੈ ਜੀ। ਠੀਕ ਹੈ ਜੀ। ਆਨਲਾਈਨ ਵੀ ਕੋਈ ਖੜਦਾ ਤੇ ਆਪਦੀ ਬੇਸ਼ੱਕ ਵੀਡੀਓ ਕਾਲ ਤੇ ਤਸੱਲੀ ਕਰਵਾ ਲੇ, ਹੈ ਨਾ ਜੀ।
ਹਾਂ ਹਾਂ, ਵੀਡੀਓ ਕਾਲ ਤੇ ਤਸੱਲੀ ਕਰ ਲੈ, ਉੱਥੇ ਟੈਂਪੂ 'ਚ ਲਾ ਕੇ ਤਸੱਲੀ ਕਰ ਲੈ, ਹਾਂ ਕੋਈ ਚੱਕਰ ਨਹੀਂ।
ਹਾਂ, ਕਰ ਲਏ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ।